ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ chupehra sahib ਦੀ ਅਸਲ ਵਿਧੀ ਕਿਹੜੀ ਹੈ ਤੇ ਵੇਖੋ ਕਿ ਕਿਵੇਂ baba deep singh ji ਤੁਹਾਨੂੰ ਦਰਸ਼ਨ ਦੇ ਦਿੰਦੇ ਹਨ। ਇਸ ਲਈ ਭੁੱਲ ਕੇ ਵੀ ਇਹ ਗਲਤੀ ਨਾ ਕਰ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ baba deep singh ji, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨ ਕਮਲਾਂ ਵਿੱਚ ਨਮਸਕਾਰ ਹੈ ਜੀ। ਸਾਧ ਸੰਗਤ ਜੀ, ਐਸੇ ਕਮਾਈ ਵਾਲੇ ਸਾਧੂਆਂ, ਮਹਾਂਪੁਰਸ਼ਾਂ, ਸ਼ਹੀਦਾਂ ਨੂੰ ਨਮਸਕਾਰ ਕੀਤਿਆਂ ਸੁੱਖ ਪ੍ਰਾਪਤ ਹੋ ਜਾਂਦਾ ਹੈ, ਦੁੱਖ ਮਿਟ ਜਾਂਦੇ ਹਨ। ਸਾਧ ਸੰਗਤ ਜੀ, ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤਿਆਂ ਧੰਨ ਆਖਿਆ ਮੁਖ ਪਵਿੱਤਰ ਹੋ ਜਾਂਦਾ ਹੈ, ਹਿਰਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ, ਹਿਰਦੇ ਵਿੱਚ ਆਨੰਦ ਪ੍ਰਾਪਤ ਹੁੰਦਾ ਹੈ, ਘਰ ਦੀ ਕਲਾ ਕਲੇਸ਼ ਦੂਰ ਹੋ ਜਾਂਦੇ ਹਨ। ਸੋ ਨਿਤਾ ਪ੍ਰਤੀ ਬਾਣੀ ਦਾ ਜਾਪ ਅਭਿਆਸ ਕਰਿਆ ਕਰੋ ਸਾਧ ਸੰਗਤ ਜੀ, ਕਿਉਂਕਿ ਬਾਣੀ ਚਿੰਤਾਵਾਂ, ਫਿਕਰਾਂ ਤੇ ਝੋਰਿਆਂ ਨੂੰ ਦੂਰ ਕਰਨ ਵਾਸਤੇ ਸੰਸਾਰ ਤੇ ਪ੍ਰਗਟ ਹੋਈ ਹੈ। ਇਹ ਅਕਾਲ ਪੁਰਖ ਦਾ ਨਿਜ ਰੂਪ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਆਰਾ ਪ੍ਰਗਟ ਹੋਈ ਹੈ। ਸਾਧ ਸੰਗਤ ਜੀ, ਜਿਹੜੇ ਇਸ ਬਾਣੀ ਦਾ ਜਾਪ ਕਰਦੇ ਹਨ, ਉਹਨਾਂ ਦੇ ਉੱਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਖੁਸ਼ੀਆਂ ਬਖਸ਼ਿਸ਼ ਕਰਦੇ ਹਨ। ਸ਼ਹੀਦ ਸਿੰਘਾਂ ਦੀਆਂ ਬੇਅੰਤ ਖੁਸ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਜਿਹੜਾ ਵੀ ਗੁਰੂ ਜੀ ਦੀ ਸ਼ਰਨ ਪੈ ਜਾਂਦਾ ਹੈ ਜਾਂ ਨਮਸਕਾਰ ਕਰਦਾ ਹੈ, ਉਹਦੇ ਤਨ ਮਨ ਦੇ ਜੋ ਵੀ ਰੋਗ ਹੁੰਦੇ ਹਨ ਉਹ ਕੱਟੇ ਜਾਂਦੇ ਹਨ। ਸੋ ਇੱਕ ਵੀਰ ਜੀ ਨੇ ਆਪਣੀ ਹੱਡ ਬੀਤੀ ਸੁਣਾਈ। ਕਹਿਣ ਲੱਗੇ ਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਸੀ, ਚੰਗੀ ਕਮਾਈ ਵੀ ਕਰਦਾ ਸੀ, ਘਰ ਪੈਸੇ ਭੇਜਦਾ ਸੀ। ਪਿੱਛੋਂ ਦੋ ਭੈਣਾਂ ਦੇ ਰਿਸ਼ਤੇ ਪੱਕੇ ਹੋ ਗਏ। ਸੋਚਿਆ ਸੀ ਕਿ ਚਲੋ 2 ਸਾਲ ਬਾਅਦ ਜਾਵਾਂਗਾ, ਜਾ ਕੇ ਉਹਨਾਂ ਦਾ ਵਿਆਹ ਕਰ ਦੇਵਾਂਗਾ। ਕਹਿੰਦਾ ਉੱਥੇ ਇਹੋ ਜਿਹੀ ਕੋਈ ਖੇਡ ਬਣੀ ਕਿ ਮੈਂ ਡਿਪੋਰਟ ਹੋ ਕੇ ਘਰ ਆ ਗਿਆ, ਕੋਈ ਪਤਾ ਵੀ ਨਾ ਚੱਲਿਆ। ਜਿਹੜੇ ਪੈਸੇ ਲੋਕਾਂ ਕੋਲ ਥੋੜ੍ਹੇ ਬਹੁਤ ਫੜੇ ਹੋਏ ਸਨ, ਉਹ ਵੀ ਸਿਰ ਤੇ ਕਰਜ਼ੇ ਵਾਂਗ ਖੜ੍ਹੇ ਸਨ। ਮੇਰਾ ਬਾਪੂ ਸ਼ੁਰੂ ਤੋਂ ਹੀ ਨਹੀਂ ਹੈਗਾ ਸੀ, ਛੋਟੇ ਹੁੰਦਿਆਂ ਹੀ ਸਾਡਾ ਬਾਪੂ ਚੜ੍ਹਾਈ ਕਰ ਗਿਆ ਸੀ। ਕਹਿੰਦਾ ਸੋ ਮੈਂ ਘਰ ਦਾ ਸਾਰਾ ਹੀ ਖਰਚਾ ਆਪ ਕਰਦਾ ਸੀ, ਆਪ ਹੀ ਸਭ ਕੁਝ ਹੰਢਾਉਂਦਾ ਸੀ, ਆਪ ਹੀ ਸਭ ਕੁਝ ਕੀਤਾ। ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਪਹਿਲਾਂ ਖੇਤੀਬਾੜੀ ਕਰਦਾ ਸੀ, ਉਹਨੂੰ ਵੇਚ ਕੇ ਫਿਰ ਮੈਂ ਬਾਹਰ ਚਲਿਆ ਗਿਆ ਸੀ। ਉੱਥੇ ਜਾ ਕੇ ਵੀ ਇਹੋ ਜਿਹੀ ਕਿਸਮਤ ਮੇਰੀ ਕਿ ਮੈਨੂੰ ਵਾਪਸ ਆਉਣਾ ਪੈ ਗਿਆ। ਦੋਵਾਂ ਭੈਣਾਂ ਦੇ ਵਿਆਹ ਸੀ, ਸੋ ਜੋ ਥੋੜ੍ਹੇ ਬਹੁਤੇ ਮੇਰੇ ਕੋਲ ਪੈਸੇ ਜੋੜੇ ਸਨ ਜਾਂ ਇਕੱਠੇ ਕੀਤੇ ਸਨ, ਫਿਰ ਲੋਕਾਂ ਕੋਲੋਂ ਥੋੜ੍ਹੇ ਬਹੁਤ ਫੜੇ ਤੇ ਸੋਚਿਆ ਕਿ ਭੈਣਾਂ ਦੇ ਵਿਆਹ ਤਾਂ ਕਰੀਏ, ਆਪਣਾ ਬਾਅਦ ਵਿੱਚ ਵੇਖ ਲਵਾਂਗੇ, ਘਰ ਬਾਅਦ ਵਿੱਚ ਬਣਾਵਾਂਗੇ, ਬਾਕੀ ਕੰਮ ਦੀ ਕੋਈ ਗੱਲ ਨਹੀਂ, ਸਿਰਫ ਭੈਣਾਂ ਦਾ ਹੀ ਪਹਿਲਾਂ ਕਾਰਜ ਕਰ ਦਈਏ। ਕਹਿੰਦੇ ਕਿ ਮਹਾਰਾਜ ਦੀ ਕਿਰਪਾ ਹੋਈ ਕਿ ਚਲੋ ਭੈਣਾਂ ਦੇ ਵਿਆਹ ਹੋ ਗਏ। ਲੋਕਾਂ ਕੋਲੋਂ ਪੈਸੇ ਫੜ ਕੇ ਸਭ ਕੁਝ ਕੀਤਾ ਸੀ, ਆਪਣਾ ਤਾਂ ਥੋੜ੍ਹਾ ਬਹੁਤ ਹੀ ਪੈਸਾ ਸੀ ਤੇ ਸਭ ਜਾਣਦੇ ਹੀ ਹਾਂ ਸਾਧ ਸੰਗਤ ਜੀ ਕਿ ਜਦੋਂ ਲੋਕਾਂ ਦੀ ਲਾਜ ਲਈ ਕੁਝ ਖਰਚਾ ਕਰੀਏ ਤੇ ਫਿਰ ਆਪਣੇ ਆਪ ਨੂੰ ਥੱਲੇ ਆਉਣਾ ਹੀ ਪੈਂਦਾ ਹੈ, ਬੰਦਾ ਫਿਰ ਦਬ ਜਾਂਦਾ ਹੈ। ਪਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਲੋਕਾਂ ਨੂੰ ਨਾ ਵੇਖੋ, ਲੋਕਾਂ ਵਿੱਚ ਆਪਣਾ ਨੱਕ ਨਾ ਵੇਖੋ, ਲੋਕਾਂ ਨੂੰ ਨਾ ਵੇਖ ਕੇ ਆਪਣਾ ਘਰ ਵੇਖ ਕੇ ਆਪਣਾ ਗੁਜ਼ਾਰਾ ਕਰੋ। ਅਗਲੇ ਆਉਣ ਵਾਲਿਆਂ ਨੇ ਦਿਨਾਂ ਵਿੱਚ ਜਾਂ ਸਾਲਾਂ ਵਿੱਚ ਤੁਹਾਨੂੰ ਭੁੱਲ ਹੀ ਜਾਣਾ ਹੈ। ਇਹ ਨਾ ਸੋਚੋ ਕਿ ਮੈਂ ਇੰਨਾ ਖਰਚਾ ਕਰਾਂਗਾ ਤਾਂ ਕੋਈ ਮੈਨੂੰ ਸਲਾਹੇਗਾ, ਸਾਨੂੰ ਕੋਈ ਵੀ ਨਹੀਂ ਸਲਾਹੇਗਾ। ਵਿਆਹ ਸ਼ਾਦੀਆਂ ਦੇ ਉੱਤੇ ਖਰਚੇ ਘੱਟ ਹੀ ਕਰਨੇ ਚਾਹੀਦੇ ਹਨ। ਕਹਿੰਦਾ ਕਿ ਬਾਅਦ ਵਿੱਚ ਮੈਨੂੰ ਕੋਈ ਵੀ ਕੰਮ ਨਾ ਲੱਭਾ, ਨਾ ਹੀ ਕੋਈ ਮੇਰੇ ਕੋਲੋਂ ਕਮਾਈ ਹੁੰਦੀ ਸੀ। ਮੈਨੂੰ ਜਦੋਂ ਭੈਣਾਂ ਦੇ ਮੈਂ ਵਿਆਹ ਕੀਤੇ, 2 ਕੁ ਮਹੀਨੇ ਬਾਅਦ ਸੱਟ ਲੱਗ ਗਈ ਤੇ ਮੇਰੇ ਲੱਕ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ। ਮੈਂ ਬਹੁਤਾ ਚਿਰ ਬਹਿ ਵੀ ਨਹੀਂ ਸੀ ਸਕਦਾ, ਤੁਰ ਫਿਰ ਨਹੀਂ ਸੀ ਸਕਦਾ, ਜ਼ਿਆਦਾ ਭਾਰਾ ਕੰਮ ਵੀ ਨਹੀਂ ਸੀ ਹੁੰਦਾ। ਕਹਿੰਦਾ ਹੁਣ ਲੋਕਾਂ ਨੇ ਜਿਨ੍ਹਾਂ ਨੇ ਮੇਰੇ ਕੋਲੋਂ ਪੈਸੇ ਲੈਣੇ ਸੀ, 6-6 ਮਹੀਨੇ ਦਾ ਮੈਂ ਉਹਨਾਂ ਦੇ ਕੋਲੋਂ ਸਮਾਂ ਮੰਗਿਆ ਹੋਇਆ ਸੀ, ਵਿਆਜ ਵੀ ਨਹੀਂ ਸੀ ਮੇਰੇ ਕੋਲੋਂ ਦਿੱਤਾ ਜਾ ਰਿਹਾ। ਹੁਣ ਲੋਕ ਘਰ ਆਉਂਦੇ ਤੇ ਕਹਿੰਦਾ ਕਿ ਟਾਲਦਿਆਂ ਟਾਲਦਿਆਂ ਮੈਂ 2 ਸਾਲ ਲੋਕਾਂ ਨੂੰ ਲੰਘਾ ਦਿੱਤੇ। ਤਰਲੇ ਮਿੰਨਤਾਂ ਕਰਨੀਆਂ, ਹੱਥ ਜੋੜਨੇ ਕਿ ਭਾਈ ਕੋਈ ਨਹੀਂ, ਮੈਂ ਤੁਹਾਨੂੰ ਦੇ ਦਿਆਂਗਾ। ਮੇਰੀ ਮਾਤਾ ਨੇ ਵੀ ਲੋਕਾਂ ਦੇ ਅੱਗੇ ਹੱਥ ਜੋੜਨੇ। ਕਹਿੰਦਾ ਕਿ ਅਸੀਂ ਭੈਣਾਂ ਤੱਕ ਖਬਰ ਨਹੀਂ ਪਹੁੰਚਣ ਦਿੱਤੀ ਕਿ ਅਸੀਂ ਕਿੰਨਾ ਔਖਾ ਸਮਾਂ ਲੰਘਾ ਰਹੇ ਹਾਂ। 2 ਸਾਲ ਕਹਿੰਦਾ ਕਿ ਮੈਂ ਇੱਦਾਂ ਦੀਆਂ ਹੀ ਲੋਕਾਂ ਦੇ ਮਿੰਨਤਾਂ ਤਰਲੇ ਕਰਕੇ ਬੈਠਾ ਰਿਹਾ। ਕਹਿੰਦਾ ਕਿ ਕਿਸੇ ਨੇ ਮੇਰੇ ਨਾਲ ਕੋਈ ਗੱਲਬਾਤ ਨਾ ਕੀਤੀ। ਇੱਕ ਮੇਰਾ ਯਾਰ ਮਿੱਤਰ ਸੀ, ਉਹ ਮੈਨੂੰ ਕਹਿਣ ਲੱਗਾ ਕਿ ਤੂੰ ਫਿਕਰ ਨਾ ਕਰਿਆ ਕਰ, ਗੁਰੂ ਮਹਾਰਾਜ ਜੀ ਨੂੰ ਯਾਦ ਕਰਿਆ ਕਰ। ਉਹ ਚੰਗੇ ਗੁਰਮੁਖ ਖਿਆਲਾਂ ਵਾਲਾ ਮੁੰਡਾ ਸੀ। ਕਹਿੰਦੇ ਕਿ ਮੈਨੂੰ ਕਹਿਣ ਲੱਗਾ ਕਿ ਤੂੰ ਸ਼ਹੀਦਾਂ ਨੂੰ ਚੇਤੇ ਕਰਿਆ ਕਰ, ਤੇਰੇ ਸਭੇ ਹੀ ਕਾਰਜ ਰਾਸ ਹੋ ਜਾਣਗੇ। ਕਹਿੰਦੇ ਕਿ ਮੈਂ ਆਪਣੇ ਮਿੱਤਰ ਦੇ ਨਾਲ ਸਾਰੀ ਗੱਲਬਾਤ ਕੀਤੀ। ਉਸਨੇ ਮੈਨੂੰ ਕਿਹਾ ਕਿ ਪਰਮਾਤਮਾ ਤੇਰੇ ਵਾਲੀ ਬਣ ਜਾਣਗੇ। ਕਹਿੰਦਾ ਕਿ ਮੈਨੂੰ ਕਹਿਣ ਲੱਗਾ ਤੂੰ ਸ਼ਹੀਦਾਂ ਨੂੰ ਹੀ ਬਸ ਚੇਤੇ ਰੱਖਿਆ ਕਰ ਤੇ ਨਾਲੇ ਤੈਨੂੰ ਮੈਂ ਦੱਸਦਾ ਹਾਂ ਕਿ ਤੂੰ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰ। ਕਹਿੰਦਾ ਕਿ ਉਸ ਦਿਨ ਹੀ ਮੈਨੂੰ YouTube ਤੇ ਇੱਕ ਵੀਡੀਓ ਮਿਲੀ ਕਿ ਧੰਨ ਧੰਨ baba deep singh ji ਨੇ ਕਿਸੇ ਦਾ ਕਰਜ਼ਾ ਲਾਹ ਦਿੱਤਾ। ਕਹਿੰਦਾ ਕਿ ਐਵੇਂ ਐਵੇਂ ਮੈਂ ਸਭ ਕੁਝ ਸੁਣਿਆ। ਸੁਣ ਕੇ ਕਹਿੰਦਾ ਕਿ ਮੈਂ ਵੀ ਧੰਨ ਧੰਨ baba deep singh ji ਦੇ ਦਰ ਤੇ ਪਹੁੰਚ ਗਿਆ। ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ, ਮਹਾਰਾਜ ਜੀ ਕਿਰਪਾ ਕਰੋ, ਮੈਂ ਵੀ ਬੜਾ ਕਰਜ਼ਾਈ ਹਾਂ। ਲੋਕੀ ਘਰ ਆ ਕੇ ਗਾਲਾਂ ਕੱਢਦੇ ਹਨ, ਲੋਕੀ ਕਈ ਕੁਝ ਗੱਲਾਂ ਕਰਦੇ ਹਨ ਮੈਨੂੰ। ਮੈਂ ਰਾਹ ਰਸਤੇ ਵੀ ਨਹੀਂ ਜਾਂਦਾ। ਜਦੋਂ ਮੈਂ ਜਾਂਦਾ ਹਾਂ ਤਾਂ ਸੂਰਜ ਛੁਪ ਜਾਂਦਾ ਹੈ ਕਿ ਕੋਈ ਕਿਤੇ ਮੈਨੂੰ ਵੇਖ ਨਾ ਲਵੇ, ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਜਾਂਦਾ ਹਾਂ।
ਦਿਨੇ ਕਹਿੰਦਾ ਕਿ ਮੈਂ ਕਦੇ ਘਰ ਤੋਂ ਬਾਹਰ ਨਹੀਂ ਸੀ ਨਿਕਲਿਆ, ਕਦੇ ਗੁਰੂ ਘਰ ਵੀ ਨਹੀਂ ਸੀ ਦਿਨੇ ਗਿਆ। ਕਹਿੰਦਾ ਕਿ ਮੈਂ ਸੋਚਦਾ ਸੀ ਕਿ ਕੋਈ ਮੈਨੂੰ ਰੋਕ ਕੇ ਪੈਸੇ ਨਾ ਪੁੱਛ ਲਵੇ। ਕਹਿੰਦਾ ਕਿ ਬੜੀ ਹੀ ਮੇਰੀ ਮੰਦੀ ਹਾਲਤ ਹੋ ਗਈ, ਬੜਾ ਦੁਖੀ ਤੇ ਬੜਾ ਹੀ ਮੈਂ ਪਰੇਸ਼ਾਨ ਰਿਹਾ। ਕਹਿੰਦਾ ਕਿ ਫਿਰ ਮੈਂ baba deep singh ji ਦੇ ਦਰ ਤੇ ਅਰਦਾਸ ਬੇਨਤੀ ਕੀਤੀ, ਬੜਾ ਹੀ ਉੱਥੇ ਭੁੱਬਾਂ ਮਾਰ ਕੇ ਰੋਇਆ, ਮਹਾਰਾਜ ਕੋਈ ਰਸਤਾ ਲੱਭ ਦਿਓ, ਕੋਈ ਕਿਰਪਾ ਹੀ ਕਰ ਦਿਓ, ਕੋਈ ਇਹੋ ਜਿਹੀ ਕਿਰਤ ਮੈਨੂੰ ਮਿਲ ਜਾਵੇ, ਇਹੋ ਜਿਹਾ ਰਾਹ ਮਿਲ ਜਾਵੇ ਕਿ ਆਪ ਜੀ ਦੀ ਮਿਹਰ ਹੋ ਜਾਵੇ, ਇਹ ਕਰਜ਼ਾ ਮੇਰੇ ਸਿਰ ਤੋਂ ਲੱਥ ਜਾਵੇ। ਅਰਦਾਸ ਬੇਨਤੀ ਕਰਕੇ ਕਹਿੰਦਾ ਕਿ ਮੈਂ ਘਰੇ ਆ ਗਿਆ। ਘਰੇ ਆ ਕੇ ਕਹਿੰਦਾ ਕਿ ਮੈਂ ਮਾਤਾ ਜੀ ਨੂੰ ਕਿਹਾ ਕਿ ਮੰਮੀ ਹੁਣ ਕੀ ਕਰੀਏ, ਕਿਹੜਾ ਕੰਮ ਕਰੀਏ, ਕਿਹੜੀ ਚੀਜ਼ ਵੇਚੀਏ ਕਿ ਲੋਕਾਂ ਦੇ ਪੈਸੇ ਲਾਹ ਦਈਏ। ਅਜੇ ਗੱਲਾਂ ਹੀ ਕਰਦੇ ਸਾਂ ਕਿ ਇੱਕ ਜਿਹੜੀ ਅਸੀਂ ਕਿਸੇ ਕੋਲੋਂ ਪੈਸੇ ਲਏ ਹੋਏ ਸੀ, ਉਹ ਆਪਣੀ ਬੀਬੀ ਨੂੰ ਨਾਲ ਲੈ ਕੇ, ਭਾਵ ਕਿ ਉਹ ਬੰਦਾ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਆ ਗਿਆ। ਉਹ ਬੰਦਾ ਤੇ ਕੁਝ ਨਹੀਂ ਬੋਲਿਆ, ਪਰ ਜਿਹੜੀ ਉਸ ਦੀ ਘਰਵਾਲੀ ਸੀ ਉਹ ਮੈਨੂੰ ਗਾਲਾਂ ਤੱਕ ਕੱਢ ਕੇ ਗਈ। ਉਸਨੇ ਬਹੁਤ ਹੀ ਮੈਨੂੰ ਮੰਦਾ ਚੰਗਾ ਬੋਲਿਆ ਤੇ ਨਾਲ ਹੀ ਉਸਨੇ ਕਹਿੰਦੀ ਕਿ ਸਾਨੂੰ ਕਿਹਾ ਕਿ ਅਸੀਂ ਤੈਨੂੰ ਵੇਖ ਲਵਾਂਗੇ, ਤੁਹਾਨੂੰ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਮੈਂ ਹੱਥ ਜੋੜ ਕੇ ਕਹਿੰਦਾ ਕਿ baba deep singh ji ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਸੀਂ ਵੇਖ ਲਿਓ, ਹੁਣ ਮੈਂ ਇਹ ਗੱਲਾਂ ਸੁਣਦਾ ਹਾਂ ਤੇ ਬਿਲਕੁਲ ਮੇਰੇ ਕੋਲੋਂ ਸਹਿਣ ਨਹੀਂ ਹੁੰਦੀਆਂ, ਕਿਰਪਾ ਕਰਕੇ ਮੇਰਾ ਕਾਰਜ ਕਰ ਦਿਓ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਮੈਂ ਤੁਹਾਡੇ ਦਰ ਤੇ ਸੇਵਾ ਨਿਭਾਇਆ ਕਰਾਂਗਾ। ਕਹਿੰਦਾ ਕਿ ਇੱਦਾਂ ਹੀ ਸੋਚਾਂ ਸੋਚਦਿਆਂ ਰਾਤ ਲੰਘ ਜਾਂਦੀ ਤੇ ਦਿਨ ਆ ਜਾਂਦਾ ਸੀ। ਕਹਿੰਦਾ ਕਿ ਜਦੋਂ ਹਵਾ ਨਾਲ ਵੀ ਕਿਧਰੇ ਬੂਹਾ ਖੜਕਦਾ ਸੀ ਤੇ ਮੈਂ ਸੋਚਣਾ ਕਿ ਕੋਈ ਪੈਸੇ ਮੰਗਣ ਵਾਲਾ ਆ ਗਿਆ ਹੋਵੇਗਾ। ਮਾਂ ਨੂੰ ਕਹਿਣਾ ਕਿ ਮਾਤਾ ਬੂਹਾ ਤੂੰ ਹੀ ਖੋਲ੍ਹ ਤੇ ਵੇਖ, ਕੋਈ ਮੁੰਡਾ ਤਾਂ ਨਹੀਂ ਘਰੇ ਆਇਆ ਪੈਸੇ ਮੰਗਣ। ਕਹਿੰਦਾ ਕਿ ਮੇਰੇ ਹਾਲਾਤ ਬੜੇ ਹੀ ਦੁਖੀ ਤੇ ਪਰੇਸ਼ਾਨ ਅਸੀਂ ਹੋ ਚੁੱਕੇ ਸੀ। ਸਾਧ ਸੰਗਤ ਜੀ, ਇਹ ਸੱਚ ਹੈ ਕਿ ਜਦੋਂ ਅਸੀਂ ਕਿਸੇ ਦੇ ਕੋਲੋਂ ਕੁਝ ਲੈਂਦੇ ਹਾਂ, ਫਿਰ ਸਾਡੇ ਕੋਲੋਂ ਜਦ ਮੋੜਿਆ ਨਹੀਂ ਜਾਂਦਾ, ਇਹੋ ਜਿਹਾ ਸਮਾਂ ਬਣ ਜਾਂਦਾ ਹੈ, ਇਹੋ ਜਿਹੇ ਹਾਲਾਤ ਬਣ ਜਾਂਦੇ ਹਨ, ਉਸ ਵੇਲੇ ਬੰਦਾ ਫਿਰ ਲੁਕਦਾ ਫਿਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਨੇ ਕਿਹਾ ਕਿ ਕਿਸੇ ਕੋਲੋਂ ਵਿਆਜੀ ਪੈਸੇ ਲੈਣਾ ਨਹੀਂ ਚਾਹੀਦਾ ਤੇ ਕਿਸੇ ਗੁਰਮੁਖ ਨੂੰ ਵਿਆਜੀ ਪੈਸੇ ਵੀ ਦੇਣੇ ਨਹੀਂ ਚਾਹੀਦੇ। ਇਸ ਤੋਂ ਮਹਾਰਾਜ ਨੇ ਰੋਕਿਆ ਸੀ ਕਿ ਥੋੜ੍ਹੀ ਖਾ ਲਓ, ਪਰ ਵਿਆਜੀ ਪੈਸਾ ਕਿਸੇ ਦੇ ਕੋਲੋਂ ਨਾ ਲਓ ਤੇ ਨਾ ਹੀ ਕਿਸੇ ਨੂੰ ਦਿਓ। ਤੁਹਾਡਾ ਵਿਆਜ ਤੁਹਾਡਾ ਘਰ ਗਾਲ ਦੇਵੇਗਾ। ਬੇਸ਼ੱਕ ਤੁਹਾਡੇ ਘਰ ਰੋਟੀ ਚੰਗੀ ਚੱਲ ਪਵੇਗੀ, ਪਰ ਤੁਹਾਡੇ ਕਰਮ ਨਾਸ਼ ਹੋ ਜਾਣਗੇ। ਸਾਧ ਸੰਗਤ ਜੀ, ਮਹਾਰਾਜ ਨੇ ਹਦਾਇਤਾਂ ਦਿੱਤੀਆਂ ਹਨ। ਅੱਜ ਸਾਰਾ ਸੰਸਾਰ ਕਹਿੰਦਾ ਹੈ ਕਿ ਅਸੀਂ ਕੰਮ ਨਾ ਕਰੀਏ ਤੇ ਬਹਿ ਕੇ ਰੋਟੀ ਖਾਈਏ, ਸਾਨੂੰ ਕੋਈ ਕੰਮ ਨਾ ਕਰਨਾ ਪਵੇ, ਲੋਕਾਂ ਨੂੰ ਵਿਆਜ ਤੇ ਪੈਸੇ ਵੰਡ ਦੇਈਏ ਤੇ ਵਿਆਜ ਆਈ ਜਾਵੇ ਤੇ ਅਸੀਂ ਖਾਈ ਜਾਈਏ। ਪਰ ਸਤਿਗੁਰ ਕਹਿੰਦੇ ਹਨ ਕਿ ਇਹ ਤੇਰੇ ਕਰਮਾਂ ਨੂੰ ਗਾਲ ਦੇਵੇਗਾ।
ਸਾਰਾ ਕੁਝ ਤੇਰੇ ਘਰ ਵਿੱਚੋਂ ਕਿਰਤ ਕਮਾਈ ਖਤਮ ਹੋ ਜਾਵੇਗੀ, ਇਹੋ ਜਿਹਾ ਭਲਿਆ ਕੰਮ ਨਾ ਕਰੀਂ। ਉਹ ਵੀਰ ਕਹਿੰਦਾ ਕਿ ਮੈਂ ਸ਼ਹੀਦਾਂ ਸਾਹਿਬ ਗਿਆ, ਉੱਥੇ ਸੇਵਾ ਕਰਨ ਲੱਗਾ। ਮੇਰਾ ਮਨ ਨੂੰ ਬੜਾ ਥੋੜ੍ਹਾ ਜਿਹਾ ਸਕੂਨ ਮਿਲਿਆ। ਸਭ ਕੁਝ ਮੈਂ ਕਿਸੇ ਦੇ ਜਿਹੜੇ ਪੈਸੇ ਦੇਣੇ ਸੀ ਉਹ ਮੈਨੂੰ ਚੇਤਾ ਹੀ ਭੁੱਲ ਗਿਆ। ਮੈਨੂੰ ਉੱਥੇ ਪਤਾ ਲੱਗਾ ਕਿ ਸੰਗਤਾਂ ਇੱਥੇ chupehra sahib ਦੀ ਸੇਵਾ ਨਿਭਾਉਂਦੀਆਂ ਹਨ। ਤੇ ਕਹਿੰਦਾ ਮੈਂ ਵੀ ਅਰਦਾਸ ਕੀਤੀ ਤੇ ਕਿਹਾ ਕਿ ਖੰਡੇ ਵਾਲੇ ਬਾਪੂ ਧੰਨ ਧੰਨ baba deep singh ji, ਤੁਸੀਂ ਹਾਜ਼ਰ ਨਾਜ਼ਰ, ਜੇ ਇਹਨਾਂ ਸੰਗਤਾਂ ਦੇ ਇੰਨੇ ਕਾਰਜ ਰਾਸ ਕਰਦੇ ਹੋ, ਮੇਰੇ ਗਰੀਬ ਦੇ ਉੱਪਰ ਵੀ ਮਿਹਰ ਕਰੋ। ਮੈਂ ਪਹਿਲੇ ਚੁਪਹਿਰੇ ਵਿੱਚ ਬੈਠਣ ਲੱਗਾ ਹਾਂ, ਮੇਰੇ ਤੇ ਕਿਰਪਾ ਕਰ ਦਿਓ ਮਹਾਰਾਜ, ਕੋਈ ਐਸਾ ਹੀਲਾ ਵਸੀਲਾ ਕਰਕੇ ਮੇਰੇ ਪੈਸਿਆਂ ਦਾ ਇੰਤਜ਼ਾਮ ਕਰ ਦਿਓ, ਮੇਰੇ ਤੇ ਮਿਹਰ ਕਰ ਦਿਓ ਤਾਂ ਕਿ ਮੇਰੇ ਪੈਸੇ ਲੱਥ ਜਾਣ। ਕਹਿੰਦਾ ਕਿ ਮੈਂ ਮਨੋ ਤਨੋ ਹੋ ਕੇ chupehra sahib ਵਿੱਚ ਬੈਠ ਗਿਆ। ਕਹਿੰਦਾ ਕਿ chupehra sahib ਕੱਟਿਆ ਤੇ ਘਰ ਆਇਆ। ਘਰ ਆ ਕੇ ਮਾਤਾ ਨੂੰ ਦੱਸਿਆ, ਮਾਤਾ ਅੱਜ ਮੈਂ ਉੱਥੇ chupehra sahib ਦੀ ਸੇਵਾ ਨਿਭਾ ਕੇ ਆਇਆ ਹਾਂ। ਲੋਕੀ ਕਹਿੰਦੇ ਕਿ chupehra sahib ਦੀ ਜੇਕਰ ਸੇਵਾ ਨਿਭਾਈਏ ਤਾਂ baba deep singh ji ਪ੍ਰਸੰਨ ਹੁੰਦੇ ਹਨ, ਕਿਉਂਕਿ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਜਾਪ ਕੀਤਾ ਜਾਂਦਾ ਹੈ। ਫਿਰ ਉਹ ਵੀਰ ਆਖਦਾ ਹੈ ਕਿ ਘਰ ਆ ਕੇ ਵੀ ਮੈਂ ਇੱਦਾਂ ਹੀ ਕੀਤਾ। ਅਗਲੇ ਦਿਨ ਫਿਰ ਮੈਂ ਚਲਿਆ ਗਿਆ, ਫਿਰ ਉੱਥੇ ਅਗਲੇ ਦਿਨ ਚਲਿਆ ਗਿਆ। ਕਹਿੰਦਾ ਕਿ ਇਸ ਤਰ੍ਹਾਂ ਕਰਕੇ ਮੈਂ 3 ਦਿਨ ਉੱਥੇ ਜਾਂਦਾ ਰਿਹਾ। ਕਰਦਿਆਂ ਕਰਦਿਆਂ ਮੈਨੂੰ 7 ਦਿਨ ਹੋ ਗਏ, ਪਰ ਕੋਈ ਵੀ ਮੇਰਾ ਕਾਰਜ ਰਾਸ ਨਹੀਂ ਸੀ ਹੋ ਰਿਹਾ। ਕਹਿੰਦਾ ਮੈਂ ਫਿਰ ਅਰਦਾਸ ਕੀਤੀ ਕਿ ਪਰਮਾਤਮਾ ਜੀ ਮੈਨੂੰ ਕੋਈ ਜੁਗਤੀ ਹੀ ਦੱਸ ਦਿਓ। ਕਹਿੰਦੇ ਕਿ ਉੱਥੇ ਇੱਕ ਸੇਵਾਦਾਰ ਵੀਰ ਸੀ ਤੇ ਉਸ ਨੂੰ ਮੈਂ ਕਿਹਾ ਕਿ ਬਾਬਾ ਜੀ ਮੈਂ ਬੜਾ ਹੀ ਪਰੇਸ਼ਾਨ ਹਾਂ ਤੇ ਮੈਂ ਚਾਹੁੰਦਾ ਹਾਂ ਮੈਨੂੰ ਕੋਈ ਜੁਗਤ ਦਾ ਪਤਾ ਲੱਗ ਜਾਵੇ ਤਾਂ ਕਿ ਮੈਂ ਆਪਣੇ ਘਰ ਵਿੱਚ ਸੁਖੀ ਹੋ ਜਾਵਾਂ। ਤੇ ਕਹਿੰਦੇ ਕਿ ਉਹ ਪੁੱਛਣ ਲੱਗੇ ਕਿ ਗੁਰਮੁਖ ਪਿਆਰਿਆ, ਘਰੇ ਜਾ ਕੇ ਕੀ ਕਰਦਾ ਹੁੰਨਾ ਹੈ? ਸਾਧ ਸੰਗਤ ਜੀ, ਉਸ ਵੀਰ ਨੇ ਕਿਹਾ ਕਿ ਮੈਂ ਕਹਿੰਦੇ ਕਿ ਬਾਬਾ ਜੀ ਕੁਝ ਨਹੀਂ ਮੈਂ ਕਰਦਾ। ਕਹਿੰਦੇ ਫਿਰ ਬਾਣੀ ਕਦੋਂ ਪੜ੍ਹਦਾ ਹਾਂ? ਕਹਿੰਦਾ ਕਿ ਅਗਲੇ ਚੁਪਹਿਰੇ ਵਿੱਚ ਆ ਕੇ ਮੈਂ ਬਾਣੀ ਪੜ੍ਹਦਾ ਹਾਂ। ਤੇ ਕਹਿੰਦੇ ਕਿ ਫਿਰ ਤੇਰਾ ਕਾਰਜ ਕਿਵੇਂ ਰਾਸ ਹੋਵੇਗਾ? 4:30 ਵਜੇ ਦਾ ਸਮਾਂ ਮਿੱਥ ਲੈ, ਪਹਿਲਾਂ ਉੱਠ ਕੇ ਕੇਸੀ ਇਸ਼ਨਾਨ ਕਰ, ਫਿਰ ਬਾਣੀ ਦੇ ਜਾਪ ਕਰਨੇ ਹਨ। ਜਾਪ ਕਰਨ ਤੋਂ ਬਾਅਦ ਫਿਰ ਤੂੰ ਗੁਰੂ ਘਰ ਜਾ ਕੇ ਅਰਦਾਸ ਕਰਨੀ ਹੈ, ਕੋਈ ਸੇਵਾ ਕਰਨੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਣੇ ਘਰੇ ਵਾਪਸ ਆ ਜਾਣਾ ਹੈ ਤੇ ਕੋਈ ਕਾਰਜ ਆਰੰਭਣਾ ਹੈ, ਫਿਰ ਤੇਰੇ ਤੇ ਮਿਹਰ ਹੋ ਜਾਵੇਗੀ। ਫਿਰ ਤੂੰ ਚੁਪਹਿਰੇ ਵੀ ਕੱਟਣੇ ਹਨ, ਬਾਣੀ ਨਿਤਾ ਪ੍ਰਤੀ ਤੂੰ ਜਪਣੀ ਹੈ, ਮਹਾਰਾਜ ਵੇਖੀਂ ਕਿਰਪਾ ਕਰ ਦੇਣਗੇ। ਦਿਨ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰ। ਵੀਰ ਕਹਿੰਦਾ ਕਿ ਮੈਂ ਐਵੇਂ ਹੀ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦਾ ਕਿ 5-6 ਚੁਪਹਿਰੇ ਹੀ ਮੈਂ ਅਜੇ ਕੱਟੇ ਸੀ ਤੇ ਪਰ ਮੈਨੂੰ ਕੋਈ ਲਾਭ ਨਹੀਂ ਸੀ ਹੋਇਆ, ਪਰ ਇਹ ਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਮੈਂ ਇੱਕੋ ਹੀ ਚੁਪਹਿਰਾ ਕੱਟਿਆ, ਉਸ ਵਿੱਚ ਸੇਵਾ ਨਿਭਾਈ। ਉਸ ਤੋਂ ਬਾਅਦ ਕਹਿੰਦਾ ਕਿ ਮੈਂ ਘਰ ਆਇਆ ਤੇ ਮੇਰੇ ਮਿੱਤਰ ਪੁਰਾਣੇ ਦਾ ਇੱਕ ਨੰਬਰ ਸੀ ਮੇਰੇ ਕੋਲ, ਉਸ ਦਾ ਮੈਨੂੰ ਫੋਨ ਆਇਆ। ਕਹਿੰਦਾ ਕਿ ਮੇਰੇ ਫੋਨ 'ਚ ਕਹਿੰਦਾ ਕਿ ਮੇਰਾ ਇੱਕੋ ਹੀ ਨੰਬਰ ਸੀ ਜਿਹੜਾ ਮੇਰੇ ਕੋਲ ਕਾਫੀ ਸਮੇਂ ਦਾ ਸੀ ਤੇ ਮੈਂ ਸਾਰਿਆਂ ਨੂੰ ਹੀ ਆਪਣਾ ਨੰਬਰ ਦਿੱਤਾ ਹੋਇਆ ਸੀ। ਉਹੀ ਨੰਬਰ ਮੇਰਾ ਬਾਹਰਲੇ ਮੁਲਕ ਚੱਲਦਾ ਸੀ ਤੇ ਉਹੀ ਹੁਣ ਇੱਧਰ ਆ ਕੇ ਚੱਲਦਾ ਸੀ। ਕਹਿੰਦਾ ਕਿ ਜਦੋਂ ਅਚਾਨਕ ਮੈਨੂੰ ਚੁਪਹਿਰਾ ਕੱਟਦਿਆਂ ਹੋਇਆਂ ਹੀ ਫੋਨ ਆਇਆ ਤੇ ਮੈਂ ਫੋਨ ਚੁੱਕਿਆ। ਉਸਨੇ ਮੈਨੂੰ ਦੱਸਿਆ ਕਿ ਮੈਂ ਇੱਦਾਂ ਫਲਾਣਾ ਤੇਰਾ ਦੋਸਤ ਮਿੱਤਰ ਬੋਲਦਾ ਹਾਂ, ਮੈਂ ਤੇਰਾ ਜਿਗਰੀ ਯਾਰ ਹਾਂ, ਸਕੂਲ ਟਾਈਮ ਆਪਾਂ ਇਕੱਠੇ ਹੀ ਪੜ੍ਹਦੇ ਰਹੇ ਹਾਂ। ਕਹਿੰਦਾ ਕਿ ਪਹਿਲਾਂ ਮੈਨੂੰ ਕਦੇ ਵੀ ਉਸ ਦਾ ਫੋਨ ਨਹੀਂ ਸੀ ਆਇਆ। ਉਸ ਬਾਹਰ ਵਾਲੇ ਵੀਰ ਨੇ ਦੱਸਿਆ ਕਿ ਮੈਂ ਸਾਰੀ ਹੀ ਫੈਮਿਲੀ ਬਾਹਰ ਅਸੀਂ ਸੈਟਲ ਹੋ ਚੁੱਕੇ ਹਾਂ। ਤੇ ਕਹਿੰਦਾ ਕਿ ਇੱਦਾਂ ਹੀ ਗੱਲਾਂ ਬਾਤਾਂ ਕਰਨ ਲੱਗ ਪਿਆ ਤੇ ਕਹਿੰਦਾ ਕਿ ਉਸਨੇ ਦੱਸਿਆ ਕਿ ਮੈਂ ਅਮਰੀਕਾ ਸੈੱਟ ਹਾਂ ਤੇ ਤੂੰ ਤੇ ਨਿਊਜ਼ੀਲੈਂਡ ਗਿਆ ਸੀ। ਤੇ ਕਹਿੰਦਾ ਕਿ ਭਰਾਵਾ ਮੈਂ ਤਾਂ ਘਰੇ ਆ ਗਿਆ ਹਾਂ, ਮੈਂ ਬੜਾ ਹੀ ਫਸਿਆ ਹੋਇਆ ਹਾਂ। ਕਹਿੰਦਾ ਕਿ ਇਸ ਤਰ੍ਹਾਂ ਮੈਂ ਉਸਨੂੰ ਸਾਰੀਆਂ ਹੀ ਗੱਲਾਂ ਦੱਸੀਆਂ ਤੇ ਕਹਿੰਦਾ ਕਿ ਉਸਨੂੰ ਮੈਂ ਕਿਹਾ ਕਿ ਤੂੰ ਮੇਰਾ ਨੰਬਰ ਕਿੱਥੋਂ ਲੱਭਿਆ ਹੈ? ਕਹਿੰਦਾ ਕਿ ਮੇਰੇ ਫੋਨ ਦੇ ਵਿੱਚ ਤੇਰਾ ਪੁਰਾਣਾ ਨੰਬਰ ਸੀ। ਕਹਿੰਦਾ ਕਿ ਮੈਂ ਉਸਨੂੰ ਆਪਣੀ ਸਾਰੀ ਹੀ ਵਾਰਤਾ ਦੱਸੀ ਕਿ ਮੈਂ ਬੜਾ ਹੀ ਦੁਖੀ ਹਾਂ। ਕਹਿੰਦਾ ਕਿ ਮੈਂ ਰਾਤ ਚੋਰਾਂ ਵਾਂਗੂ ਨਿਕਲਦਾ ਹਾਂ, ਜੇ ਕਿਤੇ ਜਾਣਾ ਵੀ ਹੋਵੇ ਤਾਂ ਬੜਾ ਹੀ ਪਰੇਸ਼ਾਨ ਰਹਿੰਦਾ ਹਾਂ। ਤੇ ਕਹਿੰਦਾ ਕਿ ਉਸਨੇ ਕਿਹਾ ਕਿ ਤੂੰ ਫਿਕਰ ਨਾ ਕਰ, ਰੱਬ ਨੂੰ ਚੇਤੇ ਕਰਿਆ ਕਰ, ਰੱਬ ਤੇਰੇ ਤੇ ਕਿਰਪਾ ਕਰੂਗਾ। ਕਹਿੰਦਾ ਕਿ ਇਸ ਤੋਂ ਬਾਅਦ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕਿ ਮਹਾਰਾਜ ਨੇ ਫਿਰ ਮੈਂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਕਿ ਸ਼ਹੀਦੋ ਸਿੰਘੋ, ਇਹ ਜਿਹੜਾ ਮੇਰਾ ਯਾਰ ਸੀ ਜਿਸ ਦਾ ਫੋਨ ਆਇਆ ਸੀ, ਮਹਾਰਾਜ ਉਹ ਤੇ ਪੱਕਾ ਉੱਥੇ ਸੈਟਲ ਹੈ, ਪਰਮਾਤਮਾ ਜੀ ਕਿਤੇ ਮੇਰੇ ਤੇ ਵੀ ਕਿਰਪਾ ਹੋ ਜਾਵੇ, ਮੇਰੀ ਸ਼ਾਇਦ ਉਹ ਮਦਦ ਹੀ ਕਰ ਦੇਵੇ। ਵੀਰ ਕਹਿੰਦਾ ਕਿ ਮੈਂ ਸੁਖਮਨੀ ਸਾਹਿਬ ਦੀ ਲਾਸਟ ਅਸ਼ਟਪਦੀ ਤੇ ਸੀ। ਕਹਿੰਦਾ ਕਿ ਮੈਨੂੰ ਫਿਰ ਫੋਨ ਆਇਆ ਤੇ ਮੈਂ ਸੋਚਿਆ ਕਿ ਪਾਠ ਕਰ ਲਵਾਂ ਫਿਰ ਹੀ ਚੱਕਦਾ ਹਾਂ। ਕਹਿੰਦਾ ਕਿ ਮੈਂ ਪਾਠ ਕਰਨ ਤੋਂ ਬਾਅਦ ਉਸਨੂੰ ਬੈਕ ਕਾਲ ਕੀਤੀ। ਉਹ ਮੈਨੂੰ ਕਹਿਣ ਲੱਗਾ ਕਿ ਕਿੰਨੇ ਕੁ ਪੈਸੇ ਤੈਨੂੰ ਚਾਹੀਦੇ ਹਨ, ਕਿੰਨੇ ਕੁ ਪੈਸੇ ਤੂੰ ਲੋਕਾਂ ਕੋਲੋਂ ਫੜੇ ਹੋਏ ਹਨ, ਕਿੰਨਾ ਤੇਰੇ ਤੇ ਕਰਜ਼ਾ ਹੈ। ਕਹਿੰਦਾ ਕਿ ਮੈਂ ਉਸਨੂੰ ਦੱਸਿਆ ਕਿ 10 ਲੱਖ ਰੁਪਇਆ ਮੇਰੇ ਸਿਰ ਚੜ੍ਹਿਆ ਹੋਇਆ ਹੈ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਰੱਬ ਰੱਬ ਕਰਿਆ ਕਰ, ਪਰਮਾਤਮਾ ਆਪੇ ਲਾਹ ਦੇਣਗੇ, ਜਿਹਦੇ ਨਾਲ ਟੈਨਸ਼ਨ ਤੂੰ ਨਾ ਹੀ ਲਿਆ ਕਰ, ਤੂੰ ਖੁੱਲ੍ਹ ਕੇ ਘੁੰਮਿਆ ਕਰ। ਕਹਿੰਦਾ ਕਿ ਕੋਈ ਨਹੀਂ ਤੇਰੇ ਗੋਲੀ ਮਾਰ ਦੇਣ ਲੱਗਾ। ਕਹਿੰਦਾ ਕਿ ਤੂੰ ਫਿਕਰ ਨਾ ਕਰ, ਤੂੰ ਧਰਵਾਸ ਰੱਖ, ਮੈਂ ਤੇਰੀ ਮਦਦ ਕਰੂੰਗਾ। ਉਹਨਾਂ ਨੇ ਇੰਨੀ ਗੱਲ ਕਹੀ। ਉਸ ਤੋਂ ਬਾਅਦ ਕਹਿੰਦਾ ਕਿ ਮੈਂ ਅਗਲੇ ਚੁਪਹਿਰੇ ਤੇ ਗਿਆ, ਉੱਥੇ ਅਰਦਾਸ ਤੇ ਕਿਹਾ ਕਿ ਬਾਬਾ ਜੀ ਮੇਰੇ ਤੇ ਮਿਹਰ ਕਰ ਦਿਓ। ਕਹਿੰਦਾ ਕਿ ਮੈਂ ਕਿਹਾ ਕਿ ਪਰਮਾਤਮਾ ਜੀ ਹੁਣ ਮੈਂ ਥਿੜਕ ਨਹੀਂ ਸਕਦਾ, ਮੈਂ ਤੁਹਾਡੇ ਤੇ ਪੂਰਨ ਵਿਸ਼ਵਾਸ ਰੱਖਿਆ ਹੈ, ਮੇਰੇ ਤੇ ਕੋਈ ਖੇਡ ਵਰਤ ਜਾਵੇ। ਕਹਿੰਦਾ ਕਿ ਮੇਰੇ ਦੋਸਤ ਨੇ ਮੈਨੂੰ ਅਗਲੇ ਦਿਨ ਫਿਰ ਫੋਨ ਲਗਾਇਆ ਤੇ ਮੈਨੂੰ ਉਸਨੇ ਮੇਰਾ ਅਕਾਊਂਟ ਨੰਬਰ ਪੁੱਛਿਆ ਤੇ ਕਹਿੰਦਾ ਕਿ ਉਸ ਸਮੇਂ ਮੈਂ 15 ਕੁ ਮਿੰਟ ਦੀ ਰੈਸਟ ਤੇ ਸੀ, ਜਿਹੜਾ ਚੁਪਹਿਰੇ ਸਾਹਿਬ ਦੇ ਵਿੱਚ 15 ਕੁ ਮਿੰਟ ਦੀ ਰੈਸਟ ਹੁੰਦੀ ਹੈ।
ਕਹਿੰਦਾ ਕਿ ਉਸਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਭੇਜ ਦੇ। ਕਹਿੰਦਾ ਕਿ ਜਿਹੜੀ chupehra sahib ਦੇ ਵਿੱਚ ਰੈਸਟ ਹੁੰਦੀ ਹੈ, ਉਦੋਂ ਮੈਂ ਉਸਨੂੰ ਆਪਣਾ ਅਕਾਊਂਟ ਨੰਬਰ ਭੇਜ ਦਿੱਤਾ ਤੇ ਵੇਖਦਿਆਂ ਵੇਖਦਿਆਂ ਹੀ ਮੈਨੂੰ ਮੈਸੇਜ ਆਇਆ ਕਿ ਤੁਹਾਡੇ ਅਕਾਊਂਟ ਦੇ ਵਿੱਚ 12 ਲੱਖ ਰੁਪਇਆ ਡਿਲੀਵਰ ਹੋ ਚੁੱਕਾ ਹੈ। ਤੇ ਕਹਿੰਦਾ ਕਿ ਮੈਂ ਵੇਖਿਆ ਤੇ ਮੈਂ ਬੜਾ ਹੀ ਹੈਰਾਨ ਹੋਇਆ। ਕਹਿੰਦਾ ਮੈਂ ਫਿਰ ਉਸਨੂੰ ਬੈਕ ਕਾਲ ਕੀਤੀ ਤੇ ਕਿਹਾ ਕਿ ਭਰਾਵਾ, ਤੂੰ ਇੰਨੇ ਪੈਸੇ ਮੈਨੂੰ ਕਿਉਂ ਭੇਜੇ ਹਨ, ਤੂੰ ਥੋੜ੍ਹੇ ਬਹੁਤੇ ਭੇਜ ਦਿੰਦਾ। ਕਹਿੰਦਾ ਕਿ ਉਸਨੇ ਕਿਹਾ ਕਿ ਇਹ ਤਾਂ ਮੇਰੀ ਇੱਕ ਮਹੀਨੇ ਦੀ ਤਨਖਾਹ ਹੈ, ਕੋਈ ਗੱਲ ਨਹੀਂ, ਜੇਕਰ ਤੇਰਾ ਭਰਾ ਸੁਖੀ ਹੈ ਤਾਂ ਤੈਨੂੰ ਵੀ ਸੁਖੀ ਹੀ ਵੇਖਣਾ ਚਾਹੁੰਦਾ ਹੈ। ਕਹਿੰਦਾ ਕਿ ਇਸ ਤਰ੍ਹਾਂ ਜਦੋਂ ਮੈਂ ਵੇਖਿਆ ਤੇ ਮੈਂ ਕਹਿੰਦਾ ਕਿ ਮੇਰੀ ਪਰਮਾਤਮਾ ਜੀ ਦੇ ਪ੍ਰਤੀ ਹੋਰ ਸ਼ਰਧਾ ਵੱਧ ਗਈ। ਕਹਿੰਦਾ ਕਿ ਮੈਂ ਗੁਰੂ ਘਰ ਦੇ ਵਿੱਚ ਰੋ ਰੋ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਘਰੇ ਆਇਆ। ਘਰੇ ਆ ਕੇ ਆਪਣੀ ਮਾਂ ਨੂੰ ਦੱਸਿਆ ਤੇ ਕਹਿੰਦਾ ਕਿ ਮੇਰੀ ਮਾਂ ਵੀ ਬੜਾ ਖੁਸ਼ ਹੋਈ ਤੇ ਉਸ ਮੇਰੇ ਦੋਸਤ ਨੂੰ ਉਸਨੇ ਬੜੀਆਂ ਹੀ ਦੁਆਵਾਂ ਦਿੱਤੀਆਂ। ਕਹਿੰਦਾ ਕਿ ਇਸ ਤਰ੍ਹਾਂ ਕਰਕੇ ਮੈਂ ਸਾਰਾ ਹੀ ਕਰਜ਼ਾ ਲਾਹ ਦਿੱਤਾ। ਫਿਰ ਮੇਰੇ ਦੋਸਤ ਦਾ ਫੋਨ ਆਇਆ ਕਿ ਹੁਣ ਠੀਕ ਹੈ ਤੂੰ? ਤੇ ਕਹਿੰਦਾ ਕਿ ਮੈਂ ਕਿਹਾ ਕਿ ਭਰਾਵਾ, ਤੂੰ ਤਾਂ ਮੇਰੇ ਸਾਰੀ ਹੀ ਟੈਨਸ਼ਨ ਮੁਕਾ ਦਿੱਤੀ ਹੈ, ਮੈਂ ਤੇਰਾ ਇਹ ਅਹਿਸਾਨ ਕਿਵੇਂ ਦੇਵਾਂਗਾ? ਕਹਿੰਦਾ ਕਿ ਉਸਨੇ ਕਿਹਾ ਕਿ ਮੈਂ ਤੇਰੇ ਇੱਧਰੋਂ ਪੇਪਰ ਲਾ ਦੇਵਾਂਗਾ, ਤੂੰ ਹੁਣ ਅਮਰੀਕਾ ਆਉਣਾ ਹੈ। ਕਹਿੰਦਾ ਕਿ ਉਸਨੇ ਮੇਰੇ ਇੱਦਾਂ ਹੀ ਕਰਦਿਆਂ ਪੇਪਰ ਲਗਾ ਦਿੱਤੇ ਤੇ ਨਾਲ ਹੀ ਉਸਨੇ ਕਿਹਾ ਕਿ ਤੂੰ ਜੇ ਚਾਹੁੰਦਾ ਹੈ ਕਿ ਤੂੰ ਮੇਰਾ ਅਹਿਸਾਨ ਨਾ ਚੁੱਕੇ ਤੇ ਤੂੰ ਜਦੋਂ ਇੱਧਰ ਆ ਕੇ ਜੌਬ ਕਰੇਂਗਾ ਤਾਂ ਮੈਨੂੰ ਪੈਸੇ ਮੋੜ ਦੇਵੀਂ। ਕਹਿੰਦਾ ਹੈ ਕਿ ਫਿਰ ਮੈਂ ਇੱਦਾਂ ਹੀ baba deep singh ji ਦੇ ਦਰ 'ਤੇ ਜਾਂਦਾ ਰਿਹਾ। ਇੱਦਾਂ ਹੀ ਕਰਦਿਆਂ ਕਰਦਿਆਂ ਕਹਿੰਦਾ ਕਿ ਸਾਡੇ ਸਿਰ ਤੋਂ ਸਾਰਾ ਹੀ ਕਰਜ਼ਾ ਲੱਥ ਗਿਆ। Baba deep singh ji ਦੀ ਐਸੀ ਮਿਹਰ ਵਰਤੀ ਤੇ ਮੇਰਾ ਹੋਰ ਜ਼ਿਆਦਾ ਵਿਸ਼ਵਾਸ ਬਾਬਾ ਜੀ ਦੇ ਪ੍ਰਤੀ ਬਣ ਗਿਆ। ਕਹਿੰਦਾ ਕਿ ਹੁਣ ਭਾਵੇਂ ਮੈਂ ਅਮਰੀਕਾ ਵਿੱਚ ਬੈਠਾ ਹੋਇਆ ਹਾਂ, ਪਰ ਫਿਰ ਵੀ ਮੈਂ ਇੱਥੇ chupehra sahib ਦੀ ਸੇਵਾ ਐਤਵਾਰ ਦੇ ਐਤਵਾਰ ਜ਼ਰੂਰ ਨਿਭਾਉਂਦਾ ਹਾਂ। ਮੇਰੀ ਸ਼ਰਧਾ ਤੇ ਸ਼ੁਕਰਾਨਾ baba deep singh ji ਪ੍ਰਤੀ ਹੋਰ ਵੱਧ ਚੁੱਕਾ ਹੈ। ਸੋ ਸਾਧ ਸੰਗਤ ਜੀ, ਜੇਕਰ ਸ਼ਰਧਾ ਤੇ ਵਿਸ਼ਵਾਸ ਪੂਰਨ ਹੋਵੇ ਤਾਂ ਪਰਮਾਤਮਾ ਜੀ ਵੀ ਮਿਹਰ ਜ਼ਰੂਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।